ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਵੀਡੀਓ ਹੈਗੀ ਕੰਮ ਵਾਲੀ। ਇਟਲੀ ਦੇ ਵਿੱਚ ਕੰਮ ਹੈ। ਜਿਹੜੇ ਵੀਰਾਂ ਕੋਲ ਅਜੀਲ ਵਾਲੀ ਸੋਜੋਰਨੋ ਹੈ ਜਾਂ ਜਿਨ੍ਹਾਂ ਕੋਲ ਪੇਪਰ ਹੈ, ਠੀਕ ਹੈ ਜੀ, ਉਹਨਾਂ ਵਾਸਤੇ ਕੰਮ ਹੈ। ਕੰਮ ਹੈਗਾ 2-2.5 ਮਹੀਨੇ ਵਾਸਤੇ। ਜਿਹੜੇ ਬੰਦੇ ਜਮੀ ਵਿਹਲੇ, ਉਹ ਕੰਮ ਕਰ ਸਕਦੇ ਆ। ਜਿਹੜਾ ਬੰਦਾ ਇੰਟਰਸਟਿਡ ਹੈ, ਮੈਸੇਜ ਕਰ ਲਿਓ, ਤੁਹਾਨੂੰ ਮੈਂ ਨੰਬਰ ਭੇਜ ਦੂੰਗਾ ਉਹਨਾਂ ਦਾ, ਠੀਕ ਹੈ ਜੀ। ਕੰਮ ਹੈਗਾ ਅੰਗੂਰਾਂ ਦਾ, 6.5 ਯੂਰੋ ਘੰਟੇ ਦਾ ਦੇਣਗੇ, ਰਿਹਾਇਸ਼ ਹੋ ਜੂਗੀ ਉੱਥੇ ਹੀ ਜਿੱਥੇ ਉਹਨਾਂ ਦਾ ਕੰਮ ਹੈ। ਤੋਰੀਨੋ ਸਾਈਡ ਹੋ ਸਕਦਾ ਹੈ ਜਾਂ ਇੱਕ ਹੋਰ ਏਰੀਆ ਦੱਸਿਆ ਸੀ ਉਹਨਾਂ ਨੇ ਉੱਥੇ, ਠੀਕ ਹੈ ਜੀ। ਪਾਕਿਸਤਾਨੀ ਵੀਰ ਹੈ ਆਪਣੇ, ਤੇ 6.5 ਯੂਰੋ ਘੰਟੇ ਦਾ ਦੇਣਗੇ, ਕੰਟਰੈਕਟ ਕਰਨਾ ਉਹਨਾਂ ਨੇ, ਠੀਕ ਹੈ ਜੀ। ਅਜੀਲ ਵਾਲੇ ਪੇਪਰ ਹੋਵੇ ਜਾਂ ਨਾਰਮਲ ਸੋਜੋਰਨੋ ਹੋਵੇ, ਪਰ ਕੁਛ ਨਾ ਕੁਛ ਹੋਵੇ, ਠੀਕ ਹੈ ਜੀ। ਤੇ ਜਿਹੜੇ ਬੰਦੇ ਇੰਟਰਸਟਿਡ ਹੈ, ਤੁਸੀਂ ਮੈਨੂੰ ਮੈਸੇਜ ਕਰ ਲਿਓ, ਤੁਹਾਨੂੰ ਮੈਂ ਨੰਬਰ ਭੇਜ ਦੂੰਗਾ, ਠੀਕ ਹੈ ਜੀ। ਤੇ ਵੀਰ ਬਣ ਕੇ ਫੋਨ ਨਾ ਕਰਿਓ ਕੋਈ ਵੀ, ਫੋਨ ਨਹੀਂ ਮੈਂ ਚੱਕਣਾ, ਸਹੀ ਹੈ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਕਿਸੇ ਹੋਰ ਤੱਕ, ਤਾਂ ਜੋ ਕਿਸੇ ਦੀ ਮਦਦ ਹੋ ਸਕੇ। ਵੀਡੀਓ ਆਪਾਂ ਉਦੋਂ ਹੀ ਅਪਲੋਡ ਕਰਦੇ ਹਾਂ ਜਦੋਂ ਸਾਨੂੰ ਕੰਮ ਦਾ ਪਤਾ ਲੱਗਦਾ। ਅਸੀਂ ਇੱਦਾਂ ਬਿਨਾਂ ਮਤਲਬ ਤੋਂ ਵੀਡੀਓ ਅਪਲੋਡ ਨਹੀਂ ਕਰਦੇ। ਇੱਕ ਕੰਮ ਦਾ ਸ਼ਾਮ ਨੂੰ ਪਤਾ ਲੱਗਣਾ, ਉਹ ਕੱਲ੍ਹ ਨੂੰ ਜਾਂ ਸ਼ਾਮ ਨੂੰ ਵੀਡੀਓ ਪਾਵਾਂਗੇ ਕਨਫਰਮ ਕਰਕੇ। ਇੱਦਾਂ ਅਸੀਂ ਬਿਨਾਂ ਮਤਲਬ ਤੋਂ ਵੀਡੀਓ ਨਹੀਂ ਅਪਲੋਡ ਕਰਦੇ, ਠੀਕ ਹੈ ਜੀ। ਤੇ ਜਿਹੜੇ ਬੰਦਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਦੱਬ ਦਿਓ। ਉਹਦੇ ਨਾਲ ਕੀ ਹੁੰਦਾ, ਤੁਹਾਨੂੰ ਆਉਣ ਵਾਲੀ ਵੀਡੀਓਜ਼ ਦੀ ਕੋਈ ਵੀ ਹੋਰ ਅਪਡੇਟ ਦੀ ਜਾਣਕਾਰੀ ਤੁਹਾਨੂੰ ਨਾਲ ਦੀ ਨਾਲ ਮਿਲ ਜਾਂਦੀ, ਠੀਕ ਹੈ ਜੀ। ਤੇ ਲੈ ਕੇ ਆਵਾਂਗੇ ਕੰਮ ਵਾਲੀ ਵੀਡੀਓ। ਧੰਨਵਾਦ ਸਾਰਿਆਂ ਦਾ।